ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਜੈ ਭੀਮ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਵੀਰੋ, ਮੈਂ ਕੁਛ ਜਿਹੜੀ ਕੁਦਰਤ ਹੈ ਨਾ ਤੇ ਕੁਦਰਤ ਦੀ ਕਾਇਨਾਤ, ਬਹੁਤ ਸਾਰੇ ਵੀਰਾਂ ਦਾ ਕਹਿਣਾ ਹੈ ਕਿ ਭਰਾਓ, ਸੂਰਜ ਚ ਉੱਗਣ ਤੋਂ ਪਹਿਲਾਂ ਜਾਂ ਸੂਰਜ ਚੜ੍ਹਨ ਤੋਂ ਪਹਿਲਾਂ ਸਾਨੂੰ ਉੱਠਣਾ ਚਾਹੀਦਾ ਆ। ਤੇ ਮੇਰੇ ਹਿਸਾਬ ਨਾਲ ਜਿੰਨੇ ਸਾਡੇ ਮਹਾਂਪੁਰਸ਼ ਰਹਿਬਰ ਹੋਏ ਨੇ, ਉਹਨਾਂ ਦਾ ਵੀ ਕਹਿਣਾ ਇਹੋ ਹੀ ਹੈ ਕਿ ਸਮਾਂ ਰਹਿੰਦਿਆਂ ਸਾਨੂੰ ਸਵਖਤੇ ਉੱਠਣਾ ਚਾਹੀਦਾ ਤੇ ਕੁਛ ਨਾ ਕੁਛ ਸਾਨੂੰ ਦੋ ਚਾਰ ਮਿੰਟ, ਪੰਜ ਮਿੰਟ, ਦਸ ਮਿੰਟ ਵਰਜਿਸ਼ ਵੀ ਕਰਨੀ ਚਾਹੀਦੀ ਆ। ਤੇ ਜਿਹੜਾ ਇੱਕ ਅੰਮ੍ਰਿਤ ਵੇਲਾ ਆ, ਸੁਬਾਹ ਸੁਬਾਹ ਦਾ, ਸਵੇਰੇ ਦਾ, ਸਵੇਰ ਸਵੇਰ ਦਾ, ਸੂਰਜ ਚੜ੍ਹਨ ਤੋਂ ਪਹਿਲਾਂ ਦਾ, ਕਾਫੀ ਲਾਹੇਵੰਦ ਹੁੰਦਾ ਆ, ਕਿਉਂਕਿ ਇਹਦੇ ਵਿੱਚ ਆਕਸੀਜਨ ਦੀ ਮਾਤਰਾ ਜਿਹੜੀ ਆ ਉਹ ਵੱਧ ਹੁੰਦੀ ਆ ਤੇ ਕਾਰਬਨ ਡਾਈਆਕਸਾਈਡ ਜਿਹੜੀ ਆ ਉਹ ਬਹੁਤ ਘੱਟ ਹੁੰਦੀ ਆ। ਹੁਣ ਵੀਰੋ, ਇਹੋ ਹੀ ਮੈਂ ਜੇ ਦੁਪਹਿਰੇ ਲਾਈਵ ਕਰਦਾ ਤੇ ਹੋ ਸਕਦਾ ਘੱਟਾ, ਗਰਦ, ਡਸਟ ਕਾਫੀ ਹੁੰਦੀ, ਪਰ ਚਲੋ ਅੱਜ ਪੱਜ ਨਾਲ ਹੀ ਸਹੀ ਕੁਝ ਤੁਹਾਨੂੰ ਨਜ਼ਾਰਾ ਦਿਖਾ ਰਹੇ ਹਾਂ ਕਿ ਕਿੰਨੀ ਧੁੰਦ ਪੈ ਰਹੀ ਆ। ਤੇ ਸਾਨੂੰ ਸਾਰਿਆਂ ਨੂੰ ਭਾਵੇਂ ਦੋ ਮਹੀਨੇ ਜਾਂ ਮਹੀਨਾ ਜਾਂ ਜਿੰਨਾ ਵੀ ਸਮਾਂ ਆ, ਤੇ ਇਹ ਜਿਹੜੀ ਕੁਦਰਤ ਨੇ ਸਾਨੂੰ ਇੱਕ ਤੋਹਫਾ ਦਿੱਤਾ ਆ, ਇਸ ਤੋਹਫੇ ਦਾ ਵੀ ਆਨੰਦ ਲੈਣਾ ਚਾਹੀਦਾ ਜੀ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਜੀ, ਭਰਾਵੋ, ਚਾਹੇ ਉਹ ਛੋਟੇ ਹੋਣ, ਮੇਰੇ ਬਰਾਬਰ ਦੇ ਹੋਣ, ਚਾਹੇ ਬਜ਼ੁਰਗ ਹੋਣ, ਉਹਨਾਂ ਨੂੰ ਸਵੇਰੇ ਸਵੇਰ ਸੈਰ ਕਰਨੀ ਚਾਹੀਦੀ ਆ, ਤਾਂ ਕਿ ਸਾਡੇ ਸਰੀਰ ਦੇ ਜਿਹੜੇ ਮਸਲਸ ਨੇ ਉਹ ਐਕਟਿਵ ਰਹਿਣ, ਉਹ ਮਜ਼ਬੂਤ ਹੋਣ ਤੇ ਆਉਣ ਵਾਲੀ ਅਗਾੜੀ ਜਿਹੜੀ ਸਾਡੀ ਜ਼ਿੰਦਗੀ ਹੈ, ਚਾਹੇ ਉਹ ਬੇਸ਼ੱਕ ਭਾਵੇਂ ਸਵਾਸਾਂ ਦਾ ਕੋਈ ਪਤਾ ਤੇ ਨਹੀਂ, ਪਰ ਆਸ ਤੇ ਰੱਖਦੇ ਹਾਂ ਨਾ ਕਿ ਕਿ ਜਦੋਂ ਆਪਾਂ ਬਜ਼ੁਰਗ ਹੋਵਾਂਗੇ ਜਾਂ ਹੋਰ ਵੱਡੇ ਵਡੇਰੀ ਉਮਰ ਵਿੱਚ ਹੋਵਾਂਗੇ ਤਾਂ ਸਾਨੂੰ ਸਾਡਾ ਸਰੀਰ ਜਿਹੜਾ ਉਹ ਸਾਥ ਦੇਵੇਗਾ, ਜੇ ਅਸੀਂ ਸਰੀਰ ਨੂੰ ਸੰਭਾਲਿਆ ਹੋਵੇਗਾ, ਅੰਮ੍ਰਿਤ ਵੇਲਾ ਸੰਭਾਲਿਆ ਹੋਵੇਗਾ। ਸੁਬਹ ਸੁਬਹ ਦਾ ਟਾਈਮ ਜਿਹੜਾ ਆ ਇਹ ਬੱਚਿਆਂ ਵਾਸਤੇ ਵੀ ਸਹੀ ਆ, ਔਰ ਜਿਹੜੇ ਮੇਰੇ ਵੀਰ ਕੰਮਕਾਰ 'ਤੇ ਜਾਂਦੇ ਉਹਨਾਂ ਵਾਸਤੇ, ਉਹਨਾਂ ਤੇ ਵਿਚਾਰਿਆਂ ਨੇ ਚਲੋ ਉੱਠਣਾ ਹੀ ਉੱਠਣਾ ਹੈ। ਜਿਹੜੇ ਨਹੀਂ ਵੀ ਕੰਮਕਾਰਾਂ 'ਤੇ ਜਾਂਦੇ ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜਾ ਅੰਮ੍ਰਿਤ ਵੇਲਾ ਸਾਨੂੰ ਸੰਭਾਲਣਾ ਚਾਹੀਦਾ। ਤਾਂ ਸੁਬਹ ਸੁਬਹ ਦਾ ਵਕਤ ਜਿਹੜਾ ਆ, ਸਮਾਂ ਆ, ਟਾਈਮ ਆ, ਜੇ ਅਸੀਂ ਇਸ ਨੂੰ ਸੰਭਾਲਦੇ ਹਾਂ ਤੇ ਫਿਰ ਸਾਨੂੰ ਆਤਮਾ ਤੇ ਪਰਮਾਤਮਾ ਤੇ ਉਸ ਪਰਮਾਤਮਾ ਦਾ, ਵਾਹਿਗੁਰੂ ਦਾ, ਉਸ ਅੱਲਾ ਦਾ, ਉਸ ਗੋਡ ਦਾ ਆਸ਼ੀਰਵਾਦ ਵੀ ਮਿਲਦਾ ਹੈ ਤੇ ਉਹਦੀ ਰਹਿਮਤ ਵੀ ਮਿਲਦੀ ਹੈ। ਸੋ ਧੰਨਵਾਦ ਸਾਥੀਓ, ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।